INDIA NEWS ਦਸ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਜਤਿੰਦਰ ਸਿੰਘ ਤੇ ਲੈ ਕੇ ਆਇਆ ਹਾਂ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਵਿੱਚ ਅੱਜ ਤੁਹਾਡੀ ਮੁਲਾਕਾਤ ਇਲੈਕਟ੍ਰੀਸ਼ਨ ਮਜ਼ਦੂਰ ਏਕਤਾ ਐਸੋਸੀਏਸ਼ਨ ਦੇ ਜਨਰਲ ਸਕੱਤਰ ਹਰਵਿੰਦਰ ਸਿੰਘ ਰਤਨ ਜੀ ਨਾਲ ਕਰਵਾਉਣ ਜਾ ਰਹੇ ਹਾਂ। ਹਰਵਿੰਦਰ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਆਉਣ 'ਤੇ ਤੁਹਾਡਾ ਸਵਾਗਤ ਹੈ ਤੇ ਗੱਲ ਕਰਾਂਗੇ ਕਿ ਜਿਹੜੇ ਬਿਜਲੀ ਦਾ ਕੰਮ ਕਰਨ ਵਾਲੇ ਕਾਮੇ ਨੇ ਫੀਲਡ ਦੇ ਵਿੱਚ, ਉਹਨਾਂ ਨੂੰ ਕੀ ਕੀ ਮੁਸ਼ਕਲਾਂ ਜਿਹੜੀਆਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕੀ ਹੱਲ ਉਹਦੇ ਹੋਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰਾਂਗਾ ਕਿ ਜਿਸ ਤਰ੍ਹਾਂ ਪ੍ਰਾਈਵੇਟ ਜਿਹੜੇ ਕੰਮ ਕਰਦੇ ਨੇ ਬਿਜਲੀ ਦਾ, ਲੋਕਾਂ ਦੇ ਘਰਾਂ 'ਚ ਜਾ ਕੇ, ਦੁਕਾਨਾਂ 'ਤੇ ਜਾ ਕੇ, ਤੇ ਉਹਨਾਂ ਨੂੰ ਬੜੀਆਂ ਵੱਡੀਆਂ ਸਮੱਸਿਆ ਦੇ ਨਾਲ ਜੂਝਣਾ ਪੈਂਦਾ ਹੈ। ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਕੀ ਤੁਹਾਡੇ ਵਿਚਾਰ ਨੇ?
ਪਹਿਲੇ ਤੇ ਮੈਂ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹਰਵਿੰਦਰ ਸਿੰਘ ਜੀ ਰਤਨ, ਜਨਰਲ ਸੈਕਟਰੀ, ਇਲੈਕਟ੍ਰੀਸ਼ਨ ਮਜ਼ਦੂਰ ਏਕਤਾ ਐਸੋਸੀਏਸ਼ਨ, ਜਨਰਲ ਸੈਕਟਰੀ ਹਰਵਿੰਦਰ ਸਿੰਘ ਰਤਨ। ਮਜ਼ਦੂਰਾਂ ਨੂੰ, ਜਿਸ ਤਰ੍ਹਾਂ ਸਾਡੇ ਇਲੈਕਟ੍ਰੀਸ਼ਨ ਵੀਰ ਨੇ, ਉਹਨਾਂ ਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਆ ਰਹੀਆਂ। ਇੱਕ ਤੇ ਕੁਝ ਸਾਡੀਆਂ ਸਰਕਾਰਾਂ ਕੋਈ ਵੀ ਇਲੈਕਟ੍ਰੀਸ਼ਨਾਂ ਦੀ ਸੁਣਵਾਈ ਨਹੀਂ ਕਰ ਰਹੀਆਂ। ਮੌਜੂਦਾ ਸਰਕਾਰਾਂ ਨੇ ਵੀ ਕੁਛ ਨਹੀਂ ਕੀਤਾ, ਜਿਨ੍ਹਾਂ ਤੇ ਸਾਨੂੰ ਬਹੁਤ ਮਾਣ ਸੀ ਕਿ ਅਸੀਂ ਸਾਡਾ ਮਜ਼ਦੂਰਾਂ ਦੇ ਬਾਰੇ ਕੁਝ ਸੋਚਿਆ, ਲੇਕਿਨ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਸਰਕਾਰਾਂ, ਉਹਨਾਂ ਨੇ ਵੀ ਕੁਛ ਨਹੀਂ ਕੀਤਾ। ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਹੀ, ਉਹਨਾਂ 'ਤੇ ਤਾਂ ਅਸੀਂ ਕਹਿ ਸਕਦੇ ਕੁਛ ਆਸ ਸੀ, ਲੇਕਿਨ ਉਹਨਾਂ ਨੇ ਕੁਛ ਨਾ ਕਰਿਆ। ਹੁਣ ਨਵੀਆਂ ਸਰਕਾਰਾਂ ਵੀ ਉਸੇ ਪੈਰ 'ਤੇ ਚੱਲ ਰਹੀਆਂ ਨੇ, ਠੀਕ ਹੈ। ਮਜ਼ਦੂਰ ਦੀ ਜਿਹੜੀ ਇਲੈਕਟ੍ਰੀਸ਼ਨ ਮਜ਼ਦੂਰ ਦੀ ਜਿਹੜੀ ਵੈਲਿਊ ਕੋਈ ਵੀ ਸਮਝੀ ਨਹੀਂ ਜਾ ਰਹੀ।
ਜੀ ਅਹ ਹਰਵਿੰਦਰ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਵਾ ਇੱਕ ਆਮ ਵਰਕਰ ਨੂੰ ਕਰਨਾ ਪੈਂਦਾ ਵਾ, ਬਿਜਲੀ ਦੇ ਕੰਮ ਕਰਨ ਵਾਲੇ ਨੂੰ?
ਬਿਜਲੀ ਦੇ ਵਰਕਰ ਨੂੰ ਦੇਖੋ ਜੀ, ਇੱਕ ਤੇ ਘਰ ਦੀ ਵੀ ਸਿਸਟਮ ਉਹਦਾ ਇਕੱਲੇ ਬੰਦੇ ਤੇ ਉੱਪਰ ਸਾਰਾ ਡਿਪੈਂਡ ਹੁੰਦਾ ਹੈ। ਜੇ ਉਹਨੂੰ ਕੰਮ ਦੀਆਂ ਸਹੂਲਤਾਂ ਮਿਲਣ ਤੇ ਸਰਕਾਰ ਵੱਲੋਂ ਕੋਈ ਸਹਾਇਤਾ ਮਿਲਣ, ਜਿੱਦਾਂ ਕਿ ਬੱਚਿਆਂ ਦੀ ਪੜ੍ਹਾਈ ਵਾਸਤੇ ਕੋਈ ਯੋਗਦਾਨ ਮਿਲੇ ਔਰ ਮੈਡੀਕਲ ਦੀ ਸਹੂਲਤਾਂ ਮਿਲਣ, ਤਾਂ ਜੋ ਆਪਣਾ ਭਵਿੱਖ ਬਾਰੇ ਆਉਣ ਵਾਲੀਆਂ ਸਹੂਲਤਾਂ ਵਿੱਚ ਉਹਨੂੰ ਕੋਈ ਘਰ ਦੀ ਟੈਨਸ਼ਨ ਨਾ ਹੋਵੇ। ਘਰ ਦੀ ਕਿਉਂਕਿ ਸਮੱਸਿਆ ਵਿੱਚ ਹੁਣ ਮੰਨ ਲਓ ਅੱਜ ਕਿਸੇ ਨੂੰ ਕੋਈ ਸੱਟ ਫੇਟ ਲੱਗ ਜਾਂਦੀ ਹੈ, ਕੋਈ ਦੁੱਖ ਤਕਲੀਫ ਆ ਜਾਂਦੀ ਹੈ, ਇੱਕ ਇਕੱਲੇ ਬੰਦੇ ਦੇ ਘਰ ਦੇ ਸਾਰਾ ਕੁਝ ਚੱਲ ਰਿਹਾ ਹੁੰਦਾ। ਉਹ ਇਕੱਲਾ ਬੰਦਾ ਕੀ ਕਰ ਸਕਦਾ? ਇੱਕ ਘਰ ਪਰਿਵਾਰ ਦੇਖਣਾ ਉਹਦੇ ਲਈ ਜ਼ਰੂਰੀ ਹੁੰਦਾ ਵਾ। ਜਦੋਂ ਕੋਈ ਇਸ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ ਤਾਂ ਉਹਦੇ ਵਾਸਤੇ ਬਹੁਤ ਹੀ ਬੈਨੀਫਿਟ ਵਾਲੀਆਂ ਚੀਜ਼ਾਂ ਨੇ।
ਕਿਹੜੀਆਂ ਸਹੂਲਤਾਂ ਜਿਹੜੀਆਂ ਕਿ ਆਮ ਬੰਦੇ ਨੂੰ, ਵੇਖੋ ਪੰਜਾਬ ਸਰਕਾਰ ਜਿਵੇਂ ਆ, ਉਹਨੇ ਅ, ਜਿਹੜੇ ਗਰੀਬੀ ਰੇਖਾ ਤੋਂ ਥੱਲੇ ਨੇ ਉਹਨਾਂ ਦੇ ਨੀਲੇ ਕਾਰਡ ਬਣਾਏ ਨੇ। ਮੇਰਾ ਖਿਆਲ ਹੈ ਕਿ ਤਕਰੀਬਨ ਜਿਹੜੇ ਕਾਮੇ ਨੇ ਤੁਹਾਡੇ, ਉਹਨਾਂ ਦੇ ਨੀਲੇ ਕਾਰਡ ਬਣੇ ਹੋਣਗੇ। ਇਹ ਸਹੂਲਤਾਂ ਜਿਹੜੀਆਂ ਰਾਸ਼ਨ ਦੀਆਂ ਸਹੂਲਤਾਂ ਨੇ, ਉਹ ਉਹਨਾਂ ਨੂੰ ਮਿਲ ਰਹੀਆਂ ਹੋਣਗੀਆਂ। ਹੋਰ ਕਿਹੜੀਆਂ ਸਹੂਲਤਾਂ ਨੇ ਜਿਹੜੀਆਂ ਤੁਸੀਂ ਸਰਕਾਰ ਕੋਲੋਂ ਚਾਹੁੰਦੇ ਜੀ?
ਸਰਕਾਰਾਂ ਇੱਕ ਲੋਲੀਪੌਪ ਦਿੰਦੀਆਂ ਨੇ।
ਜਿਹੜੇ ਰਾਸ਼ਨ ਕਾਰਡ ਆ, ਉਹ ਇੱਕ ਚੰਗੇ ਚੰਗੇ ਘਰਾਂ ਨੂੰ ਸਿਰਫ ਰਾਸ਼ਨ ਮਿਲ ਰਿਹਾ, ਜਿਹੜੇ ਲੇਬਰ ਵਰਕ ਬੰਦੇ ਨਾ, ਕਈਆਂ ਨੂੰ ਰਾਸ਼ਨ ਨਹੀਂ ਪਹੁੰਚ ਰਿਹਾ ਤੱਕ।
ਹੂੰ
ਸਰਕਾਰਾਂ ਕਹਿ ਰਹੀ ਸੀ ਘਰ ਘਰ ਰਾਸ਼ਨ ਪਹੁੰਚਾਵਾਂਗੇ, ਅੱਜ ਤੱਕ ਕਿਸੇ ਨੂੰ ਦੇਖਿਆ ਨਹੀਂ ਕਿ ਕਿਸੇ ਦੇ ਘਰ ਪਹੁੰਚਿਆ ਹੋਵੇ ਰਾਸ਼ਨ। ਜਿਹੜੀਆਂ ਲੇਬਰ ਕਾਰਡ ਇਹਨਾਂ ਨੇ ਇਸ਼ੂ ਕੀਤੇ ਸੀ, ਅੱਜ ਤੱਕ ਪਿਛਲੀਆਂ ਸਰਕਾਰਾਂ ਹੀ ਉਦੋਂ ਦੇ ਬੰਦ ਹੋਏ, ਹਜੇ ਤੱਕ ਇਹਨਾਂ ਦੇ ਲੇਬਰ ਕਾਰਡ ਜਿਹੜੀ ਸਾਈਟਾਂ ਚਾਲੂ ਨਹੀਂ ਆ। ਜਦੋਂ ਵੀ ਸੁਵਿਧਾ ਸੈਂਟਰ ਚੱਲਦੀ ਏ ਜਾਂ ਕਿਸੇ ਜਗ੍ਹਾ 'ਤੇ ਜਾਈਦਾ, ਉਹ ਇਹੀ ਸੁਣਵਾ ਦਿੰਦੇ ਕਿ ਲੇਬਰ ਸਾਈਡ ਦੀਆਂ ਸਾਈਡਾਂ ਹੀ ਬੰਦ ਨੇ। ਉਸ ਵਿੱਚ ਲੇਬਰ ਬੰਦੇ ਦਾ ਇੱਕ ਦਿਹਾੜੀ ਤੋੜ ਕੇ ਜਾਣਾ, ਉੱਤੋਂ ਜਾ ਕੇ ਕੰਮ ਨਹੀਂ ਹੋਣਾ, ਲੇਬਰ ਵਾਲਾ ਬੰਦੇ ਦਾ ਨੁਕਸਾਨ ਹੀ ਸਾਰੇ ਪਾਸੇ ਦਿਖਾਈ ਦੇ ਰਿਹਾ।
ਜੀ। ਜਿਹੜਾ ਲੇਬਰ ਕਾਰਡ ਬਣਦਾ ਹੈ, ਉਹਦੇ ਵਿੱਚ ਕੀ ਕੀ ਸਹੂਲਤਾਂ ਜਿਹੜੀਆਂ ਨੇ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ?
ਦੇਖੋ, ਲੇਬਰ ਕਾਰਡ ਜਿਹੜਾ ਬਣਦਾ, ਜੋ ਇਹਨਾਂ ਨੇ ਦੱਸਿਆ ਸੀ, ਇੱਕ ਤੇ ਮੈਡੀਕਲ ਦੀ ਸਹੂਲਤ ਸਭ ਤੋਂ ਵੱਡੀ ਸੀ, ਔਰ ਭਵਿੱਖ ਵਿੱਚ ਕਿਤੇ ਪਰਮਾਤਮਾ ਨਾ ਕਰੇ ਕੋਈ ਉਹਨੂੰ ਦਿੱਕਤ ਆ ਜੇ ਤੇ ਉਹਦੇ ਵੱਲੋਂ ਸਰਕਾਰਾਂ ਵੱਲੋਂ ਜੋ ਮੁਆਵਜ਼ਾ ਦਿੱਤਾ ਜਾਣ ਦੀ ਉਹਦੀ ਸਹੂਲਤ ਸੀ, ਔਰ ਸਮੇਂ-ਸਮੇਂ ਦੇ ਨਾਲ ਜੋ ਆਉਣ ਵਾਲੀਆਂ ਸਹੂਲਤਾਂ ਸੀ, ਉਹ ਉਹਨਾਂ ਨੂੰ ਸਰਕਾਰ ਨੇ ਕਿਹਾ ਸੀ ਇਹ ਤੁਹਾਨੂੰ ਦਿੱਤੀਆਂ ਜਾਣਗੀਆਂ। ਲੇਕਿਨ ਲੇਬਰ ਕਾਰਡ ਬਣਨਗੇ ਤੇ ਤਾਂ ਹੀ ਉਹ ਸਹੂਲਤਾਂ ਮਿਲਣਗੀਆਂ।
ਅੱਜ ਅੱਜ ਕਿਸੇ ਨਾ ਕਿਸੇ ਦਾ ਤੇ ਬਣਿਆ ਹੋਊਗਾ, ਕੀ ਉਹ ਜਿਹੜੀਆਂ ਸਹੂਲਤਾਂ ਨੇ ਸਰਕਾਰ ਕਹਿੰਦੀ ਏ ਉਹ ਉਸ ਕਾਰਡ ਦੇ ਉੱਤੇ ਮਿਲੀਆਂ ਵੀ ਕਿਸੇ ਨੂੰ ਅੱਜ ਤੱਕ?
ਅੱਜ ਤੱਕ ਕੁਛ ਬੰਦੇ ਜਿਨ੍ਹਾਂ ਨੂੰ ਇਹ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਨੇ, ਜਿਸ ਤਰ੍ਹਾਂ ਕਾਂਗਰਸ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਦੇ ਸਮੇਂ ਦੇ ਵਿੱਚ ਔਰ ਤਿੰਨ ਤਿੰਨ ਹਜ਼ਾਰ ਰੁਪਏ ਦੀਵਾਲੀ ਦੇ ਤੌਰ 'ਤੇ ਦਿੱਤਾ ਗਿਆ ਕਿ ਦੀਵਾਲੀ ਤੇ ਮਨਾਈ ਜਾਵੇ, ਉਸ ਸਮਿਆਂ ਦੇ ਵਿੱਚ ਉਹਨਾਂ ਨੂੰ ਮਿਲਿਆ ਸੀ।
ਹੂੰ
ਉਹ ਸਹੂਲਤਾਂ ਚਲੋ ਉਹ ਮਿਲੀਆਂ, ਉਸ ਸਮਿਆਂ ਦੇ ਵਿੱਚ ਮਿਲੀਆਂ ਸੀ, ਬਹੁਤ ਵਧੀਆ ਉਪਰਾਲਾ ਸੀ। ਲੇਕਿਨ ਹੁਣ ਵਾਲੀ ਜਿਹੜੀ ਸਰਕਾਰ, ਮੌਜੂਦਾ ਸਰਕਾਰ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਠੱਪ ਕਰਕੇ ਬੰਦ ਕਰ ਦਿੱਤਾ ਗਿਆ, ਔਰ ਉਹ ਜਿਹੜੇ ਮੁਸ਼ਕਿਲਾਂ ਆ ਰਹੀਆਂ ਨੇ ਉਹ ਲੇਬਰ ਵਰਕ ਬੰਦੇ ਨੂੰ ਆ ਰਹੀਆਂ ਨੇ।
ਹੂੰ
ਉਹ ਨਾ ਉਸ ਦੇ ਉੱਪਰ ਮੈਡੀਕਲ ਮਿਲਦਾ ਸੀ, ਔਰ ਬੱਚਿਆਂ ਦੇ ਭਵਿੱਖ ਵਾਸਤੇ ਪੜ੍ਹਾਈ ਦਸਵੀਂ ਤੋਂ ਬਾਅਦ ਕੋਈ ਵੀ ਡਿਪਲੋਮਾ ਵਗੈਰਾ ਉਹ ਬੱਚੇ ਦਾ ਹੋ ਜਾਂਦਾ ਸੀ। ਲੇਕਿਨ ਆਹ ਲੇਬਰ ਕਾਰਡ ਬੰਦ ਹੋਣ ਕਾਰਨ ਇਹ ਸਰਕਾਰਾਂ ਨੇ ਸਾਰਾ ਕੁਝ ਹੀ ਉਸ ਤੋਂ ਬੰਦ ਕਰ ਦਿੱਤਾ ਗਿਆ।
ਸਰਕਾਰ ਨੇ ਬੜਾ ਵੱਡਾ ਦਾਅਵਾ ਕੀਤਾ ਆ ਕਿ ਜਿਹੜੀ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦਾ, ਬੱਚਿਆਂ ਨੂੰ ਮੁਫਤ ਪੜ੍ਹਾਈ ਦੇਣ ਦਾ, ਅਤੇ ਸਰਕਾਰ ਤੇ ਆਪਣੇ ਵਾਅਦੇ ਦੇ ਉੱਤੇ ਕਾਇਮ ਹੈ, ਕਿਉਂਕਿ ਉਹਨੇ ਕਿਹਾ ਵਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਲੈ ਕੇ ਆਓ, ਉਹਨਾਂ ਦੀਆਂ ਕਿਤਾਬਾਂ ਦਾ ਖਰਚਾ, ਉਹਨਾਂ ਦੀਆਂ ਵਰਦੀਆਂ ਦਾ ਖਰਚਾ, ਉਹਨਾਂ ਦਾ ਸਾਰਾ ਜਿਹੜਾ ਖਾਣ ਪੀਣ ਦਾ ਖਰਚਾ ਆ ਉਹ ਸਰਕਾਰ ਦੇਵੇਗੀ।
ਸਰਕਾਰਾਂ ਦੇ ਰਹੀਆਂ ਨੇ, ਲੇਕਿਨ ਜਿਹੜੇ ਥੱਲੇ ਵਾਲੇ ਵਰਕਰ ਹੈ ਉਹ ਉੱਥੇ ਤੱਕ ਪਹੁੰਚਣ ਹੀ ਨਹੀਂ ਦਿੰਦੇ। ਕੁਝ ਚੀਜ਼ਾਂ ਜਿਹੜੀਆਂ ਨੇ ਉਹ ਕਹਿ ਰਹੀਆਂ ਜੀ ਸਾਨੂੰ ਪਿੱਛੋਂ ਆਈਆਂ ਜੀ, ਮਾੜੀਆਂ ਆਈਆਂ।
ਹੂੰ
ਉਹ ਇੰਨੀਆਂ ਕੁ ਮਾੜੀਆਂ ਚੀਜ਼ਾਂ ਨੇ ਕਿ ਅਸੀਂ ਘਰ ਵਿੱਚ ਅਸੀਂ ਵਰਤ ਨਹੀਂ ਸਕਦੇ, ਜਿਹੜੀਆਂ ਚੀਜ਼ਾਂ ਕਿ ਬੱਚਿਆਂ ਨੂੰ ਦੇਣ ਵਾਸਤੇ ਉਹ ਦਿੰਦੇ ਨੇ।
ਹੂੰ
ਖਾਣ ਪੀਣ ਵਾਸਤੇ ਕਹਿੰਦੇ ਦਲੀਆ ਲੈ ਲਓ, ਖਿਚੜੀ ਲੈ ਲਓ। ਉਹ ਦਲੀਆ ਖਿਚੜੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਕਿ ਵੈਸੇ ਕਿਸੇ ਮਾੜੇ ਤੋਂ ਮਾੜੇ ਬਿਮਾਰ ਬੰਦੇ ਨੂੰ ਦਈ, ਉਹ ਵੀ ਬਿਮਾਰ ਹੋਰ ਹੋ ਸਕਦਾ। ਇੰਨੀਆਂ ਕੁ ਮਾੜੀਆਂ ਚੀਜ਼ਾਂ ਦੇ ਦਿੱਤੀਆਂ ਜਾਣੀਆਂ।
ਜਿਵੇਂ ਸਰਕਾਰ ਨੇ ਤੇ ਇਹ ਸਹੂਲਤ ਦੇ ਦਿੱਤੀ, ਪਰ ਇਹ ਕਿਤੇ ਨਾ ਕਿਤੇ ਤੇ ਮਹਿਕਮੇ ਦੀ ਅਣਗਹਿਲੀ ਜਿਹੜੀ ਆ ਉਹ ਸਾਹਮਣੇ ਨਜ਼ਰ ਆਉਂਦੀ ਹੈ ਨਾ, ਕਿਉਂਕਿ ਇਹ ਕੰਮ ਤੇ ਮਹਿਕਮੇ ਵੱਲੋਂ ਜਿਹੜੇ ਅਧਿਕਾਰੀ ਰੱਖੇ ਨੇ ਉਹਨਾਂ ਦਾ ਕੰਮ ਹੈ ਕਿ ਸਾਫ਼ ਅਤੇ ਸੁਥਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਕੂਲਾਂ ਦੇ ਵਿੱਚ ਪਹੁੰਚਾਈਆਂ ਜਾਣ।
ਜੀ। ਹਾਂਜੀ।
ਤੇ ਮੈਂ ਤੁਹਾਡੇ ਕੋਲ ਇੱਕ ਵਾਰ ਫਿਰ ਉਸੇ ਆਪਣੀ ਲਾਈਨ 'ਤੇ ਆਵਾਂਗਾ ਕਿ ਜਿਹੜੇ ਕਾਮੇ ਜਿਹੜੇ ਲੋਕਾਂ ਦੇ ਘਰਾਂ 'ਚ ਜਾਂਦੇ ਨੇ, ਕਿਤੇ ਨਾ ਕਿਤੇ ਕੋਈ ਵੱਡਾ ਹਾਦਸਾ ਹੋ ਜਾਂਦਾ ਜਿਸ ਨਾਲ ਉਹਦਾ ਅਪਾਹਜ ਹੋ ਜਾਂਦਾ, ਕੰਮ ਕਰਨ ਤੋਂ ਅਸਮਰੱਥ ਹੋ ਜਾਂਦਾ, ਕੀ ਅਜਿਹੇ ਵਿੱਚ ਕਦੀ ਸਰਕਾਰ ਵੱਲੋਂ ਬਾਂਹ ਫੜੀ ਗਈ?
ਸਰਕਾਰ ਨੂੰ ਪ੍ਰਾ- ਜਿਹੜੇ ਪ੍ਰਾਈਵੇਟ ਕਾਮੇ ਨੇ ਉਹਨਾਂ ਵਾਸਤੇ ਕੋਈ ਅਜੇ ਤੱਕ ਬਾਂਹ ਨਹੀਂ ਫੜੀ ਗਈ। ਜੇ ਕਿਸੇ ਦੀ ਕੋਈ ਕੰਮ ਕਰਦੇ ਸੱਟ ਫੇਟ ਲੱਗ ਜਾਂਦੀ ਹੈ, ਲੱਤ ਬਾਂਹ ਟੁੱਟ ਜਾਂਦੀ ਹੈ ਜਾਂ ਕੋਈ ਹੈਪਨ ਦਾ ਜ਼ਿਆਦਾ ਵੱਡਾ ਨੁਕਸਾਨ ਦਾ, ਅੱਜ ਤੱਕ ਸਰਕਾਰ ਨੇ ਉਸ ਕਾਮੇ ਬਾਰੇ ਕ- ਪੁੱਛਿਆ ਹੀ ਨਹੀਂ ਗਿਆ ਕਿ ਮਤਲਬ ਕਿ ਕਾਮਿਆਂ ਨੂੰ ਕਿਸ ਚੀਜ਼ ਦੀ ਜ਼- ਜ਼ਰੂਰਤ ਹੈ, ਮੈਡੀਕਲ ਦੀ ਜ਼ਰੂਰਤ ਹੈ, ਬੱਚਿਆਂ ਦੀ ਪੜ੍ਹਾਈ ਦੀ ਜ਼ਰੂਰਤ। ਸਾਡੇ ਹਿਸਾਬ ਨਾਲ ਸਰਕਾਰਾਂ ਨੂੰ ਚਾਹੀਦਾ ਹੈ ਜੇ ਕਿਸੇ ਇਸ ਇਸ ਤਰ੍ਹਾਂ ਦੀ ਕੋਈ ਨੌਬਤ ਆ ਜਾਂਦੀ ਹੈ, ਉਸ ਬੰਦੇ ਦੀ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਸਰਕਾਰ ਕਿਸੇ ਨਾ ਕਿਸੇ ਤਰੀਕੇ ਉਹਨੂੰ ਆਪਣਾ ਸ- ਚਲਾਉਣ ਵਾਸਤੇ ਰੱਖੇ। ਸਰਕਾਰਾਂ ਜਿਹੜੀਆਂ ਵਾ ਉਹਨੂੰ ਮੈਡੀਕਲ ਦੀ ਸਹੂਲਤ ਦੇਵੇ, ਉਹਦੇ ਬੱਚਿਆਂ ਦੀ ਪੜ੍ਹਾਈ ਦੀ ਸਹੂਲਤ ਦੇਵੇ, ਤਾਂ ਜੋ ਆਪਣੇ ਭਵਿੱਖ ਵਿੱਚ ਅਗਾਂਹ ਬੱਚਿਆਂ ਦੇ ਉੱਤੇ ਕੋਈ ਇਸ ਚੀਜ਼ ਦਾ ਪ੍ਰਭਾਵ ਨਾ ਪਵੇ ਕਿ ਸਾਡੇ ਪਰਿਵਾਰ ਵਿੱਚ ਮੈਂਬਰ ਨੂੰ ਦਿੱਕਤ ਆਈ ਹੈ ਕਿ ਇਸ ਤਰ੍ਹਾਂ ਸਾਡੇ ਨਾਲ ਹੈਪਨ ਹੋਇਆ ਤੇ ਸਾਨੂੰ ਸਰਕਾਰਾਂ ਜਿਹੜੀਆਂ ਗਾਂਹ ਗਾਂਹ ਤੁਰ ਤੁਰੀਆਂ ਜਾਣ।
ਜੀ, ਤੇ ਕੀ ਮੰਗ ਕਰਦੇ ਤੁਸੀਂ ਸਰਕਾਰ?
ਮੰਗ ਇਹੀ ਹੈ ਸਰਕਾਰ ਕੋ ਕਰਦੇ ਹਾਂ, ਮੌਜੂਦਾ ਸਰਕਾਰ ਕੋ ਪਹਿਲੇ ਨੰਬਰ ਤੇ ਇੱਕ ਤੇ ਲੇਬਰ ਕਾਰਡ ਜਿਹੜੇ ਉਹ ਮੁਹੱਈਆ ਕੀਤੇ ਜਾਣ ਦੁਬਾਰਾ ਤੋਂ, ਔਰ ਜਿਹੜੀ ਲੇਬਰ ਕਾਰਡ ਤੋਂ ਇਲਾਵਾ ਮੈਡੀਕਲ ਸਹੂਲਤ ਬਣਦੀ ਹੈ ਉਹ ਦਿੱਤੀ ਜਾਵੇ। ਸਰਕਾਰਾਂ ਕਹਿ ਵਾਅਦੇ ਜ਼ਰੂਰ ਕਰਦੀਆਂ ਨੇ, ਅੱਜ ਦਿਹਾੜੀ ਲੱਗਦੀ ਹੈ, ਕੱਲ੍ਹ ਨਹੀਂ ਲੱਗਦੀ, ਉਹ ਪਰਿਵਾਰ ਆਪਣਾ ਕਿਸ ਤਰ੍ਹਾਂ ਗੁਜ਼ਾਰਾ ਕਰੇਗਾ ਜਿਹਦੀ ਦਿਹਾੜੀ ਲੱਗੇ? ਨੰਬ- ਨੰਬਰ ਦੋ ਦੇ ਰੇਤਾ ਦੀ ਜਿਹੜੀ ਮੁਹੱਈਆ ਸੀ ਉਹ ਉਸੇ ਤਰ੍ਹਾਂ ਹੀ ਪਿਛਲੀਆਂ ਸਰਕਾਰਾਂ ਵਾਂਗੂ ਚੱਲੀ ਜਾ ਰਹੀ ਹੈ। ਰੇਤਾ ਦੀ ਜਿਹੜੀ ਮੁੱਦਾ ਸੀ, ਇਹਨਾਂ ਨੇ ਕਿਹਾ ਸੀ ਅਸੀਂ ਰੇਤਾ ਸਸਤੀ ਕਰਾਂ, ਲੇਕਿਨ ਜਿਹੜੇ ਆਉਣ ਵਾਲੇ ਸਮੇਂ ਆ ਉਹ ਉਸੇ ਤਰ੍ਹਾਂ ਹੀ ਚੱਲੀ ਜਾ ਰਹੇ। ਅੱਜ ਦੀ ਮੌਜੂਦਾ ਸਰਕਾਰ ਵੀ ਉਸੇ ਰੇਟਾਂ ਦੇ ਜਿਹੜੀ ਰੇਤਾ ਦੀ ਮੁਹੱਈਆ ਕਰ ਰਹੀ ਹੈ।
ਜੀ, ਪਰ ਸਰਕਾਰ ਤੇ ਦਾਅਵਾ ਕਰਦੀ ਹੈ ਜਿਸ ਤਰ੍ਹਾਂ ਕਿ ਇਹ ਪਿਛਲੇ ਸਮੇਂ ਦੇ ਵਿੱਚ ਬਲੈਕ ਦੇ ਵਿੱਚ ਖੱਡਾਂ ਜਿਹੜੀਆਂ ਸੀਗੀਆਂ ਉਹ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਸੀ, ਠੇਕੇਦਾਰੀ ਸਿਸਟਮ 'ਤੇ ਦਿੱਤੀਆਂ ਜਾਂਦੀਆਂ ਸੀਗੀਆਂ, ਤੇ ਇਹ ਸਰਕਾਰ ਤੇ ਦਾਅਵਾ ਕਰਦੀ ਹੈ ਕਿ ਅਜਿਹਾ ਕੋਈ ਕੰਮ ਨਹੀਂ ਰਿਹਾ, ਜਿਹੜੀ ਰੇਤ ਹੈ ਉਹ ਤੁਸੀਂ ਖੱਡਾਂ ਦੇ ਉੱਤੋਂ ਆ ਕੇ ਲੈ ਜਾਓ ਤੇ ਪੰਜ ਰੁਪਈਏ ਤੇ ਕੁਛ ਪੈਸੇ ਜਿਹੜੀ ਆ ਉਹ ਤੁਹਾਨੂੰ।
ਖੱਡਾਂ ਖੱਡਾਂ ਉੱਤੇ ਜਿਹੜੀਆਂ ਇਹਨਾਂ ਨੇ ਦਾਅਵੇ ਕਰ ਰਹੀ ਹੈ ਸਰਕਾਰਾਂ, ਜਿਹੜੀਆਂ ਕਹਿ ਰਹੀਆਂ ਨੇ ਕਿ ਖੱਡਾਂ ਤੇ ਪੰਜ ਰੁਪਏ ਲੈ ਜਾਓ, ਉਹਦੇ ਤੇ ਜਿਹੜੇ ਖਰਚੇ ਪੈ ਰਹੇ ਨੇ ਉਹ ਜਿਹੜੇ ਸਰਕਾਰਾਂ ਪੁੱਟਣ ਵਾਲੀਆਂ ਆ ਉਹਨਾਂ ਦੇ ਖਰਚੇ ਬਾਰੇ ਪਰੀ ਇਹਨਾਂ ਨੇ ਪਰਚੀ ਲਗਾਈ ਹੈ, ਸੱਤ ਸੌ ਕੁਛ ਰੁਪਏ ਦੀ ਪਰਚੀ ਜਿਹੜੀ ਚੱਲ ਰਹੀ ਹੈ, ਉਹਦੇ ਖੱਡਾਂ ਵਾਲੇ ਨੇ ਥੋੜ੍ਹੀ ਲੈ ਰਹੇ ਨੇ, ਉਹ ਤੇ ਜਿਹੜੇ ਇਹਨਾਂ ਦੇ ਅੱਗੇ ਵਰਕਰ ਆ ਉਹਨਾਂ ਨੇ ਸ਼ੁਰੂ ਇਸ਼ੂ ਕੀਤਾ, ਜਿਹੜੇ ਠੇਕੇਦਾਰ ਹੈ, ਪੁੱਟਣ ਵਾਲੇ ਆ, ਜੇਸੀਬੀ ਵਾਲੇ ਆ, ਉਹਨਾਂ ਦੇ ਖਰਚੇ ਤਾਂ ਉੱਥੇ ਹੀ ਹੈ ਨਾ। ਸਿਰਫ ਇਹ ਸਰਕਾਰ ਪੰਜ ਰੁਪਏ ਰੇਤ ਉੱਤੋਂ ਪੁੱਟਣ ਦਾ ਹੀ ਕਹਿ ਰਹੀ ਹੈ, ਬਾਕੀ ਖਰਚੇ ਤਾਂ ਉਸੇ ਤਰ੍ਹਾਂ ਚੱਲ ਰਹੇ ਹੈ ਨਾ। ਬਾਕੀ ਲੇਬਰ ਜਿਹੜੀ ਹੈ ਉਸੇ ਤਰ੍ਹਾਂ ਹੀ ਚੱਲ ਲੈ ਰਹੀ ਹੈ ਆਪਣੀ ਜੋ ਲੇਬਰ ਦੇ ਬ- ਬਣਦਾ ਹੈ। ਅ, ਸਰਕਾਰਾਂ ਜਾਂ ਤੇ ਆਪਣੇ ਕੋਲ ਉਹਨਾਂ ਨੂੰ ਸ- ਕੋਈ ਸਬਸਿਡੀ ਦੇਣ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਸਾਨੂੰ ਸਬਸਿਡੀ ਆ ਰਹੀ ਹੈ ਤੇ ਅਸੀਂ ਇਹਨਾਂ 'ਚ ਜੋ ਰੇਟ ਘ- ਘੱਟ ਕਰਨਾ ਵਾ, ਤੇਲ ਦਾ ਖਰਚਾ ਉਹਨਾਂ ਖੱਡਾਂ ਵਾਲਿਆਂ ਨੂੰ ਜਾਂ ਹੋਰਾਂ ਨੂੰ ਜਿਹੜੇ ਉਹਨਾਂ ਕੰਮ ਕਰ ਰਹੇ ਉਹਨਾਂ ਨੂੰ ਉਹਨਾਂ ਨੂੰ ਰੇਤ ਤੋਂ ਇਲਾਵਾ ਅ, ਤੇਲ ਦੇ ਖਰਚੇ ਥੋੜ੍ਹੇ ਮਿਲਣ, ਉਹਨਾਂ ਨੂੰ ਕੁਝ ਸਹੂਲਤਾਂ ਮਿਲਣਗੀਆਂ, ਉਹ ਵੀ ਕੁਝ ਇਸ ਤਰ੍ਹਾਂ ਨੂੰ ਕਰਨਗੇ।
ਹੂੰ ਤੇ ਕੀ ਤੁਹਾਨੂੰ ਕੀ ਫਰਕ ਪੈਂਦਾ, ਕਿਉਂਕਿ ਰੇਤ ਤੇ ਕੰਸਟਰਕਸ਼ਨ ਦਾ ਕੰਮ ਹੈ ਤੇ ਉਹਦੇ ਵਿੱਚ ਤੁਹਾਡਾ ਕੀ ਰੋਲ?
ਦੇਖੋ ਜੀ, ਕੰਸਟਰਕਸ਼ਨ ਦਾ ਕੰਮ ਜਿਹੜੀ ਬਿਲਡਿੰਗ ਬਿਲਡਰ ਹੈ ਨਾ, ਬਿਲਡਰ ਰੇਤ ਔਰ ਬਜਰੀ, ਸੀਮਟ, ਇਹ ਤੇ ਇਲੈਕਟ੍ਰੀਸ਼ੀਅਨ, ਸੈਂਟਰੀ ਵਾਲੇ, ਕ- ਲੱਕੜ ਵਾਲੇ, ਜਿੰਨਾ ਕੰਸਟਰਕਸ਼ਨ ਦਾ ਲੇਬਰ ਹੈ ਨਾ, ਸਭ ਦੇ ਵਾਸਤੇ ਰੇਤ ਜ਼ਰੂਰੀ ਹੈ। ਜਦੋਂ ਰੇਤ ਨਹੀਂ ਆਏਗੀ, ਬਿਲਡਿੰਗ ਖੜੀ ਨਹੀਂ ਹੋਏਗੀ, ਬਿਲਡਿੰਗ ਦਾ ਕੰਮ ਨਹੀਂ ਚੱਲ ਪਾਏਗਾ।
ਹੂੰ
ਤੇ ਬਿਲਡਿੰਗ ਦਾ ਕੰਮ ਸਾਡੇ ਇਲੈਕਟ੍ਰੀਸ਼ੀਅਨ ਨਾਲ ਵੀ ਜੁੜਿਆ, ਕਿਉਂਕਿ ਇਲੈਕਟ੍ਰੀਸ਼ੀਅਨ ਵੀ ਤਾਂ ਹੀ ਕੰਮ ਕਰੇਗਾ ਜੇ ਬਿਲਡਿੰਗ ਬਣਦੀ ਹੋਏਗੀ। ਜੇ ਇਲੈਕਟ੍ਰੀਸ਼ੀਅਨ ਦਾ ਕੰਮ ਤਾਂ ਹੀ ਹੋ ਸਕਦਾ ਜੇ ਬਿਲਡਿੰਗ ਦਾ ਕੰਮ ਚੱਲ ਰਿਹਾ ਹੋਏਗਾ। ਜੇ ਕੰਮ ਇਲੈਕਟ੍ਰੀਸ਼ੀਅਨ ਤਾਂ ਹੀ ਕਰ ਪਾਏਗਾ ਜੇ ਉਸ ਨੂੰ ਬਿਲਡਿੰਗ ਨੂੰ ਅੱਗੋਂ ਚੱਲਦੀ ਮਿਲੇਗੀ ਤੇ ਆਪਣਾ ਆਪਣਾ ਕੰਮ ਕਰਦਾ ਜਾਏਗਾ।
ਹੂੰ ਜੀ, ਤੇ ਕੀ ਮੰਗ ਕਰਦੇ ਜੀ?
ਅਸੀਂ ਰੇਤਾ ਤੋਂ ਮੰਗ ਕਰਦੇ ਹਾਂ ਕਿ ਇਹ ਰੇਤਾ ਬਾਰੇ ਵੀ ਕੁਝ ਸੋਚਿਆ ਜਾਵੇ, ਇਹਨਾਂ ਨੂੰ ਸਭ ਸਭ ਨੂੰ ਸਹੂਲਤਾਂ ਦਿੱਤੀਆਂ ਜਾਣ, ਸਬਸਿਡੀਆਂ ਦਿੱਤੀਆਂ ਜਾਣ ਔਰ ਲੇਬਰ ਵਰਗ ਜਿਹੜਾ ਵਾ, ਖਾਸ ਕਰ ਇਲੈਕਟ੍ਰੀਸ਼ੀਅਨ, ਇਹਨਾਂ ਬਾਰੇ ਸੋਚਿਆ ਜਾਵੇ। ਕੋਈ ਵੀ ਅੱਜ ਤੱਕ ਸਰਕਾਰ ਨਹੀਂ ਸੋਚੀ ਹੈ। ਸਭ ਸਰਕਾਰਾਂ ਸਿਰਫ ਇੱਕ ਲੋਲੀਪੌਪ ਦੇ ਰਹੀਆਂ ਨੇ ਕਿ ਆਉਣ ਵਾਲੀਆਂ ਸਰਕਾਰਾਂ ਨੇ ਵੀ ਇਹੋ ਲੋਲੀਪੌਪ ਦੇ ਰਹੀਆਂ ਕਿ ਅਸੀਂ ਬਹੁਤ ਕੁਝ ਸੋਚ ਰਹੇ, ਲੇਕਿਨ ਅੱਜ ਤੱਕ ਇਹ ਨਹੀਂ ਪਤਾ ਲੱਗਾ ਸਰਕਾਰਾਂ ਨੇ ਕੀਤਾ ਕੀ ਹੈ ਇਲੈਕਟ੍ਰੀਸ਼ੀਅਨਾਂ ਬਾਰੇ।
ਹੂੰ
ਇਲੈਕਟ੍ਰੀਸ਼ੀਅਨਾਂ ਨੂੰ ਕੋਈ ਸਹੂਲਤਾਂ ਦੇਣ, ਜਿਸ ਤਰ੍ਹਾਂ ਕਾਰਪੋਰੇਸ਼ਨ ਦੀਆਂ ਲਾਈਟਾਂ ਵਗੈਰਾ ਵਾ ਜਾਂ ਕੋਈ ਕੰਟਰੈਕਟ ਆ, ਉਹ ਆਮ ਇਲੈਕਟ੍ਰੀਸ਼ੀਅਨਾਂ ਨੂੰ ਦਿੱਤੇ ਜਾਣ। ਜਿਹੜੇ ਠੇਕੇਦਾਰ ਹੁੰਦੇ, ਉਹ ਇਲੈਕਟ੍ਰੀਸ਼ੀਅਨਾਂ ਦਾ ਠੇਕਾ ਲੈ ਲੈਂਦੇ ਆ, ਲੇਕਿਨ ਉਹਨੂੰ ਪੂਰਾ ਕੰਪਲੀਟ ਨਹੀਂ ਕਰਦੇ। ਉਹ ਆਨੀ ਜਿਸ ਤਰ੍ਹਾਂ ਸ਼ਹਿਰਾਂ ਦੇ ਵਿੱਚ ਆਪਾਂ ਲਾਈਟਾਂ ਲੱਗੇ ਨੇ, ਜਗਾ ਜ਼ਰੂਰ ਜਾਂਦੇ ਨੇ, ਲੇਕਿਨ ਉਸ ਤੋਂ ਬਾਅਦ ਉਹਨੂੰ ਕੋਈ ਵੀ ਰਿਪੇਅਰ ਵਾਸਤੇ ਕੋਈ ਬੰਦਾ ਨਹੀਂ ਅੱਗੇ ਆਉਂਦਾ। ਉਹ ਇਹ ਸਾਡੇ ਵਰਗੇ ਪ੍ਰਾਈਵੇਟ ਇਲੈਕਟ੍ਰੀਸ਼ੀਅਨਾਂ ਨੂੰ ਦੇ ਆਪਣਾ ਆਪਣੇ ਏਰੀਏ 'ਚ ਕੰਮ ਕਰ ਸਕਣ, ਤਾਂ ਜੋ ਆਪਣੀ ਰੋਜੀ ਰੋਟੀ ਵੀ ਚਲਾ ਸਕਣ।
ਜੀ, ਤੇ ਜੇਕਰ ਸਰਕਾਰ ਅਜਿਹਾ ਨਹੀਂ ਕਰਦੀ ਤੇ ਫਿਰ ਤੁਹਾਡੇ ਵੱਲੋਂ ਕੀ ਸਟੈਪ ਹੋਊ?
ਦੇਖੋ, ਅਸੀਂ ਸਰਕਾਰਾਂ ਨੂੰ ਬਹੁਤ ਹੱਥ ਜੋੜ ਕੇ ਪਹਿਲਾਂ ਬਹੁਤ ਕਰ ਚੁੱਕੇ ਹਾਂ। ਅਸੀਂ ਆਉਣ ਵਾਲੇ ਸਮਿਆਂ ਵਿੱਚ ਗਾਂਹ ਦੇ ਗਾਂਹ ਐਸੋ ਆਪਣੀ ਏਕਤਾ, ਜਿਹੜੀ ਮਜ਼ਦੂਰ ਏਕਤਾ ਐਸੋਸੀਏਸ਼ਨ ਵੱਲੋਂ ਬਹੁਤ ਹੀ ਉਪਰਾਲੇ ਕਰ ਰਹੇ ਹਾਂ ਕਿ ਇਸ ਤਰ੍ਹਾਂ ਦਾ ਇਕਜੁੱਟ ਹੋ ਕੇ ਚੱਲੀਏ ਤੇ ਅਸੀਂ ਸਰਕਾਰਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਸ- ਕਿਸਾਨ ਮਜ਼ਦੂਰ ਏਕਤਾ ਐਸੋਸੀਏਸ਼ਨ ਜਿਹੜੀ ਹੈ, ਉਹ ਇਸ ਇਸੇ ਤਰ੍ਹਾਂ ਹੀ ਇਲੈਕਟ੍ਰੀਸ਼ਨ ਮਜ਼ਦੂਰ ਏਕਤਾ ਵੀ ਇੱਕ ਤੋਂ ਇਕਜੁੱਟ ਹੋਈ ਹੈ ਤੇ ਔਰ ਗਾਂਹ ਦੇ ਗਾਂਹ ਵੱਧ ਰਹੀ ਅੱਗੇ, ਤੇ ਔਰ ਸਮਿਆਂ ਦੇ ਵਿੱਚ ਸਮੇਂ ਹਿਸਾਬ ਨਾਲ ਸਰਕਾਰਾਂ ਨੂੰ ਦਿਖਾਇਆ ਜਾਏਗਾ ਕਿ ਮਤਲਬ ਕਿ ਜੇ ਸਾਡੀ ਸੁਣਵਾਈ ਨਹੀਂ ਹੋਏਗੀ, ਅਸੀਂ ਵੀ ਕੁਝ ਕਰ ਸਕਦੇ ਹਾਂ।
ਜੀ, ਇਹ ਸਨ ਇਲੈਕਟ੍ਰੀਸ਼ਨ ਮਜ਼ਦੂਰ ਏਕਤਾ ਐਸੋਸੀਏਸ਼ਨ ਤੋਂ ਹਰਵਿੰਦਰ ਸਿੰਘ ਰਤਨ ਜੀ, ਜਿਨ੍ਹਾਂ ਨੇ ਇਹ ਗੱਲ ਕੀਤੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਬਿਜਲੀ ਦੇ ਕਾਮੇ ਨੇ, ਬਿਜਲੀ ਦਾ ਕੰਮ ਕਰਨ ਵਾਲੇ ਪ੍ਰਾਈਵੇਟ ਕਾਮੇ ਨੇ, ਉਹਨਾਂ ਦਾ ਸਰਕਾਰਾਂ ਵੱਲੋਂ ਕੋਈ ਸਾਰ ਨਹੀਂ ਲਈ ਜਾਂਦੀ ਤੇ ਹਾਦਸਾ ਹੋਣ ਦੇ ਉੱਤੇ ਉਹ ਜਿਹੜੇ ਪਰਿਵਾਰ ਨੇ, ਬਾਕੀ ਜੀਅ ਹੁੰਦੇ ਨੇ, ਉਹ ਬਿਲਕੁਲ ਰੁਲ ਜਾਂਦੇ ਨੇ, ਕਿਉਂਕਿ ਨਾ ਤੇ ਉਹ ਪੜ੍ਹਾਈ ਕਰ ਸਕਦੇ, ਨਾ ਉਹਨਾਂ ਦੇ ਖਾਣ ਪੀਣ ਦਾ ਕੋਈ ਸਾਧਨ ਹੁੰਦਾ ਹੈ। ਤੇ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਗੱਲਾਂ ਵੱਲ ਧਿਆਨ ਦੇਵੇ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਹਾਦਸਾ ਕੰਮ ਕਰਦਿਆਂ ਹੋ ਜਾਂਦਾ ਹੈ ਤੇ ਉਸ ਹਾਦਸੇ ਦੇ ਵਿੱਚ ਜਾਂ ਤਾਂ ਵਿਅਕਤੀ ਦੀ ਜਾਨ ਚਲ ਜਾਂਦੀ ਹੈ ਤੇ ਜਾਂ ਫਿਰ ਉਹ ਅਪਾਹਜ ਹੋ ਜਾਂਦਾ ਹੈ ਤੇ ਘਰ ਦਾ ਖਰਚਾ ਉਸਦਾ ਚੱਲਣਾ ਬੰਦ ਹੋ ਜਾਂਦਾ ਹੈ। ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜੇਕਰ ਸਰਕਾਰ ਸਾਡੀਆਂ ਇਹਨਾਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਤਰਜ਼ ਦੇ ਉੱਤੇ ਇਹ ਇਲੈਕਟ੍ਰੀਸ਼ਨ ਮਜ਼ਦੂਰ ਏਕਤਾ ਵੀ ਇੱਕ ਮੰਚ ਤੇ ਇਕੱਠੀ ਹੋ ਕੇ ਸਰਕਾਰਾਂ ਨੂੰ ਆਪਣਾ ਜਿਹੜਾ ਵਾ ਗੁੱਸਾ, ਰੋਸ ਪ੍ਰਦਰਸ਼ਨ ਜਿਹੜਾ ਵਾ ਉਹ ਕਰਨ ਲਈ ਮਜਬੂਰ ਹੋ ਸਕਦੇ ਨੇ। ਮੁਲਾਕਾਤ ਦਾ ਸਿਲਸਿਲਾ ਇੱਥੇ ਹੀ ਖਤਮ ਹੁੰਦਾ ਹੈ। ਅਗਲੀ ਮੁਲਾਕਾਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।